ਦੇਖੋ ਜਦੋਂ ਤਿੰਨ ਕਾਨੂੰਨ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਤਿੰਨ ਕਾਰੇ ਕਾਨੂੰਨ ਜਦੋਂ ਦੇਸ਼ ਦੇ ਕਿਸਾਨਾਂ ਦੇ ਖਿਲਾਫ ਬਣਾਏ ਤਾਂ ਇੱਕ ਵੱਡਾ ਅੰਦੋਲਨ ਦੇਖ ਛੜਿਆ। ਉਹ ਸਾਰੇ ਕਿਸਾਨ ਪੰਜਾਬ ਦੇ ਕਿਸਾਨ ਦੇਸ਼ ਦੇ ਕਿਸਾਨ ਦਿੱਲੀ ਤੇ ਜਾ ਕੇ ਧਰਨੇ ਤੇ ਬੈਠੇ ਉਸ ਸਮੇਂ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੇ ਔਰ ਪੰਜਾਬ ਸਰਕਾਰ ਨੇ ਡਟ ਕੇ ਕਿਸਾਨ ਦਾ ਸਾਥ ਦਿੱਤਾ। ਤੋਂ ਉਸ ਬਾਅਦ ਹੁਣ ਜਿਹੜੀ ਲੜਾਈ ਆ ਉਹ ਕੇਂਦਰ ਸਰਕਾਰ ਦੇ ਨਾਲ ਆ। ਕਿਸਾਨਾਂ ਦੀ ਲੜਾਈ ਕੇਂਦਰ ਸਰਕਾਰ ਦੇ ਨਾਲ ਆ ਪਰ ਪੰਜਾਬ ਦੀਆਂ ਦੋ ਲਾਈਫ ਲੈਣਾ ਜਿੰਨਾ ਦੇ ਨਾਲ ਮੈਂ ਸਮਝਦਾ ਪੰਜਾਬ ਦਾ ਬਹੁਤ ਵੱਡਾ ਵਪਾਰ ਚੱਲਦਾ ਖਾਸ ਕਰਕੇ ਜੇ ਮੈਂ ਗੱਲ ਕਰਾਂ ਖਰੋਰੀ ਬਾਰਡਰ ਦੀ ਸੰਭੂ ਬਾਰਡਰ ਦੀ ਉਹਨੇ ਪੰਜਾਬ ਨੂੰ ਬਹੁਤ ਭੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਪੰਜਾਬ ਦਾ ਵਪਾਰ ਜਿਹੜਾ ਉਹਨੇ ਪੰਜਾਬ ਦੇ ਵਪਾਰ ਨੂੰ ਬਹੁਤ ਵੱਡੀ ਸੱਤ ਪੱਜੀਆ ਔਰ ਦੂਜੇ ਪਾਸੇ ਅਸੀਂ ਆਮ ਆਦਮੀ ਪਾਰਟੀ ਜਿਹੜੀ ਕਮਿਟਿਡ ਆ ਪੰਜਾਬ ਦੇ ਨੌਜਵਾਨਾਂ ਦੇ ਪ੍ਰਤੀ ਪੰਜਾਬ ਦੇ ਨੌਜਵਾਨ ਨੂੰ ਕਿਵੇਂ ਰੋਜ਼ਗਾਰ ਦੇਣਾਗਾ ਰੋਜ਼ਗਾਰ ਤਾਂ ਮਿਲੂਗਾ ਜੇ ਵਪਾਰ ਚੱਲੂਗਾ ਸੋ ਵਪਾਰ ਨੂੰ ਬਹੁਤ ਵੱਡਾ ਘਾਟਾ ਪੈ ਰਿਹਾ ਸੀ ਸੋ ਸਾਰੇ ਹਾਲਾਤਾਂ ਦੇਖਦੇ ਹੋਏ ਜਿਹੜਾ ਇਹ ਜਿਹੜੀ ਅੱਜ ਦੀ ਕਾਰਵਾਈ ਹੋਈ ਹੈ ਕਿਉਂਕਿ ਅਸੀਂ بار-बार ਕਿਸਾਨ ਨਤਮਨ ਨੂੰ ਇਹ ਸਮਝਾ ਰਹੇ ਹਾਂ ਕਿ ਤੁਹਾਡੀ ਲੜਾਈ ਸੈਂਟਰ ਸਰਕਾਰ ਦੇ ਨਾਲ ਆ ਤੁਸੀਂ ਕੇਂਦਰ ਸਰਕਾਰ ਦੇ ਨਾਲ ਲੜਾਈ ਲੜ ਕੇ ਲੜਨੀ ਲੜੋ ਅਸੀਂ ਤੁਹਾਡੇ ਨਾਲ ਆ ਤੁਸੀਂ ਸਾਡਾ ਪੰਜਾਬ ਦਾ ਬਾਰਡਰ ਰੋਕ ਕੇ ਪੰਜਾਬ ਦਾ ਵੱਡਾ ਨੁਕਸਾਨ ਕਰ ਲਓ ਦੂਸਰਾ ਅੱਜ ਅਸੀਂ ਇੱਕ ਸਰਕਾਰ ਜਿਹੜੀ ਵੱਡੀ ਜੰਗ ਲੜ ਰਹੀ ਹੈ ਨਸ਼ੇ ਦੇ ਖਿਲਾਫ ਜੇ ਨਸ਼ੇ ਦਾ ਤਾਂ ਖਤਮ ਹੋਣਗੇ ਜੇਕਰ ਅਸੀਂ ਪੰਜਾਬ ਦੇ ਨੌਜਵਾਨ ਨੂੰ ਰੋਜ਼ਗਾਰ ਦੇ ਪਾਵਾਂਗੇ ਰੋਜ਼ਗਾਰ ਤਾਂ ਦੇ ਪਾਵਾਂਗੇ ਜੇਕਰ ਪੰਜਾਬ 'ਚ ਉਦਯੋਗ ਆਊਗਾ ਵਪਾਰ ਹੋਊਗਾ ਸੋ ਮੈਂ ਸਮਝਦਾ ਅਸੀਂ ਅੱਜ ਵੀ ਪੰਜਾਬ ਸਰਕਾਰ ਅੱਜ ਵੀ ਪੰਜਾਬ ਦੇ ਇੱਕ ਕਿਸਾਨ ਦੇ ਨਾਲ ਅੱਜ ਵੀ ਅਸੀਂ ਸਾਡੇ ਤਿੰਨ ਮੰਤਰੀ ਸਹਿਬਾਨ ਉਸ ਮੀਟਿੰਗ 'ਚ ਬੈਠੇ ਕਿਸ ਮੀਟਿੰਗ ਦੇ ਅੰਦਰ ਪੰਜਾਬ ਦੇ ਕਿਸਾਨਾਂ ਨੇ ਆਪਣਾ ਪੱਖ ਜਿਹੜਾ ਸੈਂਟਰ ਸਰਕਾਰ ਦੇ ਸਾਹਮਣੇ ਰੱਖਿਆ ਸੋ ਅਸੀਂ ਜਿਹੜੀਆਂ ਸੈਂਟਰ ਦੇ ਖਿਲਾਫ ਮੰਗਾਂ ਲਗੀਆਂ ਉਹਨਾਂ ਦੇ ਲਈ ਕਿਸਾਨ ਦਾ ਹਮੇਸ਼ਾ ਸਾਥ ਦਿੱਤਾ ਪਹਿਲਾਂ ਵੀ ਸਾਥ ਦਿੱਤਾ ਅੱਜ ਵੀ ਦਿੱਤਾ ਔਰ ਇਸ ਵਿੱਚ ਦਿੱਤੇ